ਦੋਸਤੋ, ਉੱਥੇ ਪੈਰ ਤਿਲਸ ਗਿਆ ਸੀਗਾ ਗਾਰੇ 'ਚ। ਆਹ ਦੇਖ ਲਓ, ਪੈਂਚਰ ਵੀ ਨਹੀਂ ਲੱਗੇ ਹੈਗੇ। ਆਹ ਰੂੜੀਆਂ ਲੱਗੀਆਂ ਪਈਆਂ ਸੜਕ ਦੇ ਉੱਤੇ ਸੀ ਐਮ ਦੇ। ਆਹ ਇੱਧਰ ਰਾਜ ਮਾਤਾ ਦਾ ਘਰ ਆ ਗਿਆ ਉਹ ਸਾਹਮਣੇ। ਤੁਹਾਨੂੰ ਰਾਜ ਮਾਤਾ ਦੇ ਘਰੇ ਲੈ ਕੇ ਜਾਂਦੇ ਆ। ਜਰਾ ਬਚ ਕੇ ਮੋੜ ਤੋਂ। ਆਹ ਟੋਏ ਆ ਗਏ। ਆਹ ਦੇਖੋ, ਇਹ ਸਤੌਜ ਪਿੰਡ ਹੈਗਾ, ਸਤੌਜ। ਵਿੱਚ ਆਖਣਗੇ ਵੀ ਵਿੱਚ ਆਖਣਗੇ ਵੀ ਊਂ ਹੀ ਮਾਰੀ ਜਾਂਦੇ ਹੈਗੇ। ਸਤੌਜ ਵੀ ਇੰਨਾ ਬੁਰਾ ਹਾਲ ਹੈ। ਮੁੱਖ ਮੰਤਰੀ parkash Singh Badal ਨੇ ਆਪਦੇ ਪਿੰਡ ਦੇ ਟਿੱਬਿਆਂ ਵਿੱਚ ਦੀ ਸੜਕ ਕਢਾ ਕੇ, ਲਾਈਟਾਂ ਲਵਾ ਕੇ, ਪਿੰਡ ਦੇ ਵਿੱਚ ਖੰਜੂਰਾਂ ਲਵਾਈਆਂ। ਇੰਨਾ ਸੋਹਣਾ ਪਿੰਡ, ਲੋਕ ਦੇਖਣ ਆਉਂਦੇ ਆ। ਆਹ ਦੇਖ ਲਓ, ਇਹ ਪਿੰਡ Bhagwant Mann ਦਾ। ਉਹ ਗਰਾਜ ਮਾਤਾ ਦਾ ਘਰ ਆ ਗਿਆ। ਮਾਤਾ ਨੂੰ ਤੜਕੇ ਮਿਲ ਕੇ ਆਵਾਂਗੇ ਘਰੇ, ਫਤਿਹ ਬੁਲਾ ਕੇ ਆਵਾਂਗੇ। ਵੀ ਐਂ ਕਹਿੰਦੇ ਆ ਵੀ ਮੁੱਖ ਮੰਤਰੀ ਦਾ ਪਿੰਡ ਹੋਵੇ, ਇਹਦਾ ਡੀ ਸੀ ਆਪਦੇ ਲੈਵਲ 'ਤੇ ਕੰਮ ਕਰਾ ਦੇ, ਮਾੜੇ ਮੋਟੇ ਪੈਂਚਰ ਪੂੰਚਰ ਲਵਾ ਦੇ। ਮੈਂ ਬੇਨਤੀ ਕਰਦਾ, ਪਿੰਡ ਪਹਿਲਾਂ ਹੁੰਦਾ, Punjab ਬਾਅਦ 'ਚ। ਪਹਿਲਾਂ ਘਰ ਸੁਧਾਰੋ, ਫੇਰ Punjab ਸੁਧਾਰੋ, ਫੇਰ ਦੇਸ਼ ਸੁਧਾਰੋ। ਇਨਕਲਾਬ ਇਕੱਲਾ ਕਹੇ ਨਾਲ ਨਹੀਂ ਇਨਕਲਾਬ ਆਉਂਦਾ, ਕੁਛ ਕਰੋ। ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਰੱਬ ਭਲੀ ਕਰੇ। ਦੋ ਸਾਲ ਰਹਿ ਗਏ, ਬਾਅਦ 'ਚ ਕਿਹਨੇ ਪੁੱਛਣਾ। ਬੁਰਾ ਹਾਲ ਆ ਜਮਾਂ ਪਿੰਡ ਦਾ ਭਰਾਵੋ। ਸਾਡਾ ਪਿੰਡ ਵੀ ਸੋਹਣਾ ਗਾ।